श्री गुरु तेग बहादुर जी जिनके 350वें शहीदी वर्ष पर हरियाणा सरकार 1 से 25 नवंबर तक श्रद्धांजलि स्वरूप राज्य भर में विभिन्न कार्यक्रम आयोजित कर रही है इसी आयोजन श्रृंखला में हरियाणा सरकार उनकी स्मृति में चार पवित्र यात्राओं का आयोजन कर रही है जिसमें पहली यात्रा 8 नवंबर को रोड़ी सिरसा से 11 नवंबर को गुरुद्वारा गुरु नानक देव जी गोरखनाथ पिंजौर से चौदह नवंबर को फरीदाबाद से और अठारह नवंबर को सढ़ौरा यमुनानगर से यात्राएं आरंभ होकर चौबीस नवंबर को कुरुक्षेत्र पहुंचेगी और पच्चीस नवंबर को होगा इस राज्य स्तरीय पावन आयोजन का समापन समारोह आइए शहादत की इस विरासत को हरियाणा सरकार के साथ मिलकर धर्म और मानवता की रक्षा हेतु दिए गए इस अमूल्य बलिदान को नमन कर ਮੈਂ ਹਰਮਿੰਦਰ ਸਿੰਘ ਜੀ ਪਿੰਡ ਸਿੱਖ ਤੋਂ ਸਰਪੰਚ ਅੱਜ ਸਾਡੇ ਅੰਕਲ ਜੀ ਰਸਪਾਲ ਸਿੰਘ ਜੀ ਹੁਣੇ ਜੋ ਕਿ ਏਸ਼ੀਆ ਖੇਡਾਂ ਤੋਂ ਸਿਲਵਰ ਮੈਡਲ ਜਿੱਤ ਕੇ ਸਾਡੇ ਪਿੰਡ ਦੇ ਆਏ ਨੇ ਅਸੀਂ ਉਹਨਾਂ ਦੇ ਆਉਣ ਦੇ ਉੱਤੇ ਉਹਨਾਂ ਦਾ ਵੈਲਕਮ ਕੀਤਾ ਜੀ ਇਹ ਸਾਡੇ ਪਿੰਡ ਵਾਸਤੇ ਬਹੁਤ ਮਾਣ ਵਾਲੀ ਗੱਲ ਆ ਕਿ ਯੂਕੇ ਦੀ ਧਰਤੀ ਤੇ ਹੁੰਦੇ ਹੋਏ ਵੀ ਉਹ ਸਾਡੇ ਪੰਜਾਬ ਵਾਸਤੇ ਇੰਨੀ ਮਿਹਨਤ ਮਕਸਦ ਕਰਕੇ ਤੇ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਨੇ ਪਿੰਡ ਦਾ ਨਾਮ ਰੋਸ਼ਨ ਕਰ ਰਹੇ ਨੇ ਇਹਦੇ ਤੋਂ ਸਾਡੇ ਪਿੰਡ ਦੇ ਨੌਜਵਾਨਾਂ ਨੂੰ ਬਹੁਤ ਹੀ ਛੇਧ ਮਿਲਦੀ ਆ ਤੇ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਣਾ ਮਿਲਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਚੰਦ ਸਿੰਘ ਫਰਾਂਸ ਅੱਜ ਸਪੈਸ਼ਲੀ ਕਿਉਂਕਿ ਪੰਜਾਬ ਆਇਆ ਹੈ ਤੇ ਸਾਡਾ ਸਤਿਕਾਰਯੋਗ ਵੀਰ ਰਿਸ਼ਵਾਲ ਸਿੰਘ ਜਿਨ੍ਹਾਂ ਨੂੰ ਬਚਪਨ ਤੋਂ ਹੀ ਇਹ ਖੇਡਾਂ ਚ ਉਰੂਚੀ ਉਸ ਤੋਂ ਬਾਅਦ ਬੇਸ਼ੱਕ ਇਹ ਵਿਦੇਸ਼ ਵੀ ਗਏ ਨੇ ਸਾਨੂੰ ਮਾਣ ਹੈ ਕਿ ਕਿਉਂਕਿ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਕਿਤੇ ਜਾਣਾ ਹੁੰਦਾ ਦਾਸ ਜੀ ਬਾਕੀ ਧੋਣ ਕਰਕੇ ਇਹਨਾਂ ਨੂੰ ਉੱਥੇ ਜਦੋਂ ਮੈਂ ਜਾਂਦੇ ਨੇ ਤੇ ਉੱਥੋਂ ਦੇ ਜਿਹੜੀ ਵੀ ਗੁਰਸਿੱਖ ਹੁੰਦੇ ਆ ਉਹਨਾਂ ਤਾਂ ਕੋਲ ਲੇਕ ਕਰੀਦਾ ਬੜਾ ਮਾਣ ਮਿਲਦਾ ਸੋ ਅਹੀ ਇਹ ਮੈਂ ਪਿੰਡ ਦੇ ਜਿਹੜੇ ਪਤਵੰਤੇ ਅੱਜ ਸਮੁੱਚੇ ਪੰਚਾਇਤ ਤੇ ਸਾਰੇ ਜੋ ਜ਼ਿੰਮੇਵਾਰ ਜੀ ਹਨ ਮੈਂ ਬੇਨਤੀ ਕਰਾਂਗਾ ਇਹਨਾਂ ਨੂੰ ਕਿ ਕੋਸ਼ਿਸ਼ ਕਰਕੇ ਕੋ ਕੋ ਸਾਡੇ ਕੋ ਹੁਣ ਹੋਣ ਹਰ ਸਰਪੰਚ ਅਗਰਮਜੀਤ ਸਿੰਘ ਹੈ ਨੇ ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਰਕਾਰੀ ਅਧਾਰੇ ਵਾਲਾ ਕੰਟੈਕਟ ਕਰਕੇ ਇੱਥੇ ਕੋਈ ਅਹਜਾ ਸਟੂਡੀਓ ਬਣਾਓ ਜਿਹਦੇ ਸਾਡੇ ਜੋ ਪਿੰਡ ਦਾ ਬੱਚਾ ਵਾ ਉਹ ਖੇਡਾਂ ਔਰ ਪ੍ਰੇਰਿਤ ਹੋਵੇ ਨਸ਼ਿਆਂ ਦੀ ਜੋ ਜੋ ਦਰਿਆ ਚੱਲ ਰਿਹਾ ਆ ਉਹ ਤੋਂ ਤਾਂ ਹੀ ਅਸੀਂ ਮੋੜ ਸਕਦੇ ਜੇਕਰ ਸਾਡਾ ਬੱਚਾ ਇਹਨਾਂ ਖੇਡਾਂ ਵਿੱਚ ਨਿਪੁੰਨ ਹੋਵੇਗਾ ਸੋ ਮੈਨੂੰ ਬੜੀ ਖੁਸ਼ੀ ਆ ਸੱਚੇ ਪਾਤਸ਼ਾਹ ਅਗੇ ਜੋ ਜੁੜੀ ਕਰਦਾ ਸੱਚੇ ਪਾਤਸ਼ਾਹ ਭਾਈ ਰਿਸਪਾਲਸ ਨੂੰ ਤੰਦਰੁਸਤੀ ਬਖਸ਼ ਤੇ ਜਿਹੜਾ ਮਾਂ ਨੇ ਸਾਨੂੰ ਪਿੰਡ ਲਈ ਦਿੰਦਾ ਹੈ ਉਹਦਾ ਸਾਨੂੰ ਵੀ ਫਕਰ ਹੁੰਦਾ ਤੇ ਆਉਣ ਵਾਲੇ ਵਕਤ ਵਿੱਚ ਵੀ ਇਹ ਆਪਣੇ ਇਹ ਉਮਰ ਵਿੱਚ ਵੀ ਮੱਲਾ ਮਾਰਦਾ ਰਹੇ ਅਸੀਂ ਸਾਰੇ ਇਹ ਇਸ ਚੀਜ਼ ਦੀ ਖੁਸ਼ੀ ਮਹਿਸੂਸ ਕਰ ਰਹੇ ਆ ਸੋ ਮੈਂ ਦੁਬਾਰਾ ਸਾਰੇ ਪਤਵੰਤੇ ਜੋ ਮੇਰੇ ਪਿੰਡ ਦੇ ਸੱਜਣਾਂ ਨੂੰ ਮੈਨੂੰ ਬੜਾ ਮਾਣ ਹੈ ਕਿ ਇਹਨਾਂ ਨੇ ਅੱਜ ਬੜੀ ਵੱਡੀ ਤਦਾਦ ਤੇ ਪਹੁੰਚ ਕੇ ਤੇ ਭਾਈ ਰਿਸ਼ਵਰ ਸਿੰਘ ਦੀ ਜੋ ਸਵਾਗਤ ਕੀਤਾ ਤੇ ਆਉਣ ਵਾਲੇ ਵਕਤ ਵਿੱਚ ਵੀ ਆਸ ਰੱਖਦੇ ਆ ਨਾ ਸਮੂੱਚੇ ਵੀਰਾਂ ਤੇ ਕਿ ਜੋ ਇੱਕ ਸਪੋਰਟਸ ਆ ਆਪਣੇ ਪਿੰਡ ਦੇ ਜੋ ਬੱਚੇ ਹਨ ਉਹਨਾਂ ਨੂੰ ਤੁਸੀਂ ਇਹਦੇ ਹਲਪ੍ਰੇਰਿਤ ਕਰੋ ਜੇ ਕੋ ਹੱਡੇ ਵੱਲੋਂ ਹੀ ਕੋਈ ਕਿਸ ਤਰ੍ਹਾਂ ਦੀ ਤੁਹਾਨੂੰ ਜਰੂਰਤ ਹੋਏ ਤਾਂ ਅਸੀਂ ਹਾਜ਼ਰ ਹਾਂ ਸੋ ਮੈਂ ਜ਼ਿਆਦਾ ਕੋ ਨਾ ਕਿਦਾ ਕਿ ਮਨਦਾ ਜੀ ਅਜਿਕੇ ਲੰਬੇ ਸਮੇਂ ਤੋਂ ਤੁਸੀਂ ਬਾਹਰ ਆ ਰਹੇ ਹੋ ਫਰਾਂਸ ਵਿੱਚ ਜਿਹੜੀ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੈਂ ਪੰਜਾਬ ਦੀ ਨੌਜਵਾਨੀ ਨੂੰ ਬੇਨਤੀ ਕਰਾਂ ਕਿ ਉਹ ਜਿਹੜਾ ਨਸ਼ਾ ਕੋ ਬਦੋਬਦੀ ਤੇ ਕੋਈ ਨੂੰ ਨਹੀਂ ਦਿੰਦਾ ਅਹੀਂ ਵਿਦੇਸ਼ਾਂ ਚ ਰਹੀ ਨੇ ਸਾਡੇ ਹੀ ਬੱਚੇ ਨੇ ਉੱਥੇ ਸਾਡੇ ਬੱਚੇ ਵੀ ਉਹ ਇੱਕ ਇਹਨਾ ਗਲਤ ਰਸਤਾ ਉਹੋੜੇ ਪੈਂਦਾ ਜਦੋਂ ਅਸੀਂ ਇਹਨਾਂ ਚੀਜ਼ਾਂ ਤੋਂ ਟੁੱਟ ਜਾਂਦੇ ਆ ਸੋ ਜੇਕਰ ਅਸੀਂ ਸਪੋਰਟਸ ਦੇ ਨਾਲ ਇਹਨਾਂ ਬੱਚਿਆਂ ਨੂੰ ਜੋੜਾਂਗੇ ਜਿਵੇਂ ਭਾਈ ਰਿਸਪੋਰਟਸ ਹੋਣੀ ਅਸੀਂ ਉਦੋਂ ਸਕੂਲ ਚ ਪੜ੍ਹਦੇ ਹੁੰਦੇ ਸੀ ਇਸ ਇਹਨਾਂ ਦਾ ਜਿਹੜਾ ਉਦੋਂ ਤੋਂ ਰੁਚੀ ਸੀ ਉਹ ਰੁਚੀ ਨੂੰ ਇਹਨਾਂ ਨੇ ਲਗਾਤਾਰ ਰਿਹਾ ਤੇ ਅੱਜ ਵੀ ਤੰਦਰੁਸਤ ਨੇ 80 ਸਾਲਾਂ ਲਾਗੇ ਤੱਕ 70 75 ਸਾਲ ਤੱਕ ਚੱਲੇ ਗਏ ਨੇ ਸੋ ਇਹ ਤੋਂ ਪ੍ਰੇਰਣਾ ਲਈਏ ਹੋਏ ਆ ਅਸੀਂ ਇਹ ਜੋ ਬੱਚੇ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਪ੍ਰੇਰਿਤ ਕਰਾਂਗੇ ਕਿ ਇਹ ਜੋ ਮਾਪੇ ਨੇ ਉਹ ਵੀ ਪ੍ਰੇਰਿਤ ਕਰਕੇ ਇਹਨਾਂ ਬੱਚਿਆਂ ਨੂੰ ਇਸ ਬੰਦੇ ਲਾਉਣ ਤਾਂ ਕਿ ਅਸੀਂ ਇਹ ਜਿਹੜਾ ਨਸ਼ਾ ਦਾ ਇਲਤੋਂ ਆ ਉਤੋਂ ਹੀ ਬਜੀ ਰਹੀ ਏ ਸੋ ਇਹ ਹੀ ਸਾਡੀ ਆਉਣ ਵਾਲੇ ਵਕਤ ਦੇ ਵਿੱਚ ਕੀ ਕਰਨੇ ਪ੍ਰੋਗਰਸ ਹੈ ਜੇ ਕਰੀ ਆਪਣੇ ਬੱਚਿਆਂ ਨੂੰ ਇਹਨਾਂ ਨਸ਼ਿਆਂ ਤੋਂ ਬਚਾ ਲਾ ਗਏ ਤੇ ਵਾਹਿਗੁਰੂ ਜੀ ਦਾ ਫਲਸਫਾ ਵਾਹਿਗੁਰੂ ਜੀ ਦੀ ਖਤੇ ਇਸ ਨੂੰ ਸੇਖਾ ਪਿੰਡ ਚੇਖਾ ਅਹੀਂ ਆਪਣੇ ਨਗਰ ਦੇ ਹੁਣ ਹਾਰ ਮੈਸਨ ਤੋਂ ਈਸ਼ੀਆ ਚੋਂ ਸਿਲਵਰ ਮੈਟਲ ਲੈ ਕੇ ਆਏ ਰਚਪਾਲ ਸਿੰਘ ਜੀ ਮੈਨੂੰ ਦਾ ਤਲ ਤੋਂ ਤੋਂ ਤਰਨਾਦ ਕਰਦੇ ਆ ਆਪਣੇ ਨਗਰ ਨੂੰ ਅਸੀਂ ਸਾਰੇ ਪੰਚਾਇਤ ਵੱਲੋਂ ਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀ ਇੱਕ ਬੜੀ ਵੱਡੀ ਸੇਧ ਹੋਏਗੀ ਸਾਡੇ ਨਗਰ ਵਾਸਤੇ ਪੂਰੇ ਪੰਜਾਬ ਵਾਸਤੇ ਇਹ ਨਹੀਂ ਉਮਰ ਚ ਹੁੰਦੇ ਆ ਹੋયા ਵੀ ਪੰਜਾਬ ਤੋਂ ਦੂਕੇ ਚ ਰਹਿ ਕੇ ਤੇ ਖੇਡਾਂ ਚ ਮੱਲਾ ਮਾਰਨ ਵਾਸਤੇ ਆਪਣੇ ਹਿੰਦੁਸਤਾਨ ਦੇ ਵਿੱਚ ਹੁੰਦੇ ਆ ਪੰਜਾਬ ਵਿੱਚ ਹੁੰਦੇ ਆ ਤੇ ਬਹੁਤ ਵੱਡਾ ਇੱਕ ਯੋਗਦਾਨ ਇਹਨਾਂ ਦਾ ਆਉਣ ਵਾਲੀ ਪੀੜ੍ਹੀਆਂ ਵਾਸਤੇ ਕਿ ਉਹ ਬੜੇ ਚੰਗੇ ਤਰੀਕੇ ਨਾਲ ਇਹਨਾਂ ਨੂੰ ਸਿਹਤ ਲੈ ਕੇ ਤੇ ਗੇਮਾਂ ਵਿੱਚ ਆ ਸਕਦੇ ਆ ਨੌਜਵਾਨ ਪੀੜ੍ਹੀ ਨੂੰ ਕੀ ਤੇ ਸੀ ਸੰਦੇਸ਼ ਦੇਣਾ ਚਾਹੁੰਦੇ ਕਿਉਂਕਿ ਵੇਖਿਆ ਜਾਵੇ ਤਾਂ ਪੰਜਾਬ ਅੰਦਰ ਅੱਜ ਵੀ ਨੌਜਵਾਨ ਪੀੜ੍ਹੀ ਜਿਹੜੀ ਉਹ ਵਿਦੇਸ਼ਾਂ ਵੱਲ ਜਾ ਰਹੀ ਹੈ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਿਹੜੀਆਂ ਜ਼ਿਆਦਾ ਸਹੂਲਤਾਂ ਮਿਲ ਰਹੀਆਂ ਨੇ ਹਾਂਜੀ ਆ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਸੇਤ ਇਹ ਹੀ ਆ ਵੀ ਇੱਥੇ ਰਹਿ ਕੇ ਚੰਗੇ ਵਧੀਆ ਤਰੀਕੇ ਨਾਲ ਕੰਮ ਕਰਕੇ ਚੰਗੇ ਵਧੀਆ ਰੁਜ਼ਗਾਰ ਦੇ ਮੌਕੇ ਪੈਦਾ ਕਰਕੇ ਤੇ ਇੱਥੇ ਗੇਮਾਂ ਵਿੱਚ ਅੱਗੇ ਆਉਣ ਹੋਰ ਕੰਮਾਂ ਵਿੱਚ ਅੱਗੇ ਹੋ ਤੇ ਸਾਡੀ ਦੇਹੀ ਸੇ ਦਾ ਇਹਨਾਂ ਬੱਚਿਆਂ ਨੂੰ ਹਾਂਜੀ ਤੁਸੀਂ ਅੱਜ ਪਹੁੰਚੇ ਹੋ ਚਨਈ ਤੋਂ ਜਿਹੜੀਆਂ ਐਥਲੈਟਿਕ ਖੇਡਾਂ ਹੋਈਆਂ ਸੀ ਉਹਦੇ ਵਿੱਚ ਕਾਂਸੀ ਦਾ ਤਕਮਾ ਜਿੱਤ ਕੇ ਅੱਜ ਪਿੰਡ ਪਹੁੰਚੇ ਜਿੱਥੇ ਤੁਹਾਡਾ ਭਗਵਾਂ ਸਵਾਗਤ ਕੀਤਾ ਗਿਆ ਕਿਵੇਂ ਦੇਖਦੇ ਸਾਰੇ ਏਸ਼ੀਅਨ ਮਾਰਸ਼ਲ ਦੇ ਮੈਡਲ ਜਿਸ ਵਿੱਚ ਮੈਂ ਭਾਗ ਲਿਆ 28 ਦੇ ਸ ਦੇ ਖੇਡਾਂ ਵਾਲੀ ਜਿੱਥੇ ਆਈ ਸੀ ਕਰੋ ਘਟ 4000 ਦੇ ਲਾਗੇ ਸਾਗੇ ਸੀਟੋਂ ਸੇ ਆਏ ਜਿਹਦੇ ਵਿੱਚ ਮੈਂ ਬ੍ਰਾਉਨ ਮੈਡਲ ਜਿੱਤ ਕੇ ਆਪਣੇ ਪਿੰਡ ਆਇਆ ਪਿੰਡ ਦੀ ਪੰਚਾਇਤ ਤੇ ਹੋਰ ਪਤੰਦੇ ਸੱਜਣ ਮੈਂਬਰ ਸਭਾ ਸਾਰਿਆਂ ਨੇ ਮੇਰਾ ਬਹੁਤ ਸਵਾਗਤ ਕੀਤਾ ਮੈਂ ਬਹੁਤ ਬਹੁਤ ਇਸ ਪਿੰਡ ਦਾ ਧੰਨਵਾਦ ਕਰਨਾ ਕਿਉਂਕਿ ਭਾਵੇਂ ਅਸੀਂ ਯੂਕੇ ਜੀ ਵੀ ਰਹਿੰਦੇ ਆ ਪਰ ਸਾਡੀ ਪਿੰਡ ਦੇ ਵੱਲ ਬਹੁਤ ਧਿਆਨ ਲਿੰਦਾ ਕਿਉਂਕਿ ਹਨੂ ਜੋ ਮਰਜੀ ਹੋ ਜੇ ਪਰ ਮੈਂ ਵੇਖਿਆ ਜਿਹੜੇ 70 70 ਸਾਲ ਦੇ ਵੀ ਬਹੁਤ ਸਾਰੇ ਉਹ ਵੀ ਆਪਣੇ ਪੰਜਾਬ ਨੂੰ ਨੇ ਭੁੱਲਦੇ ਇਸੇ ਤਰ੍ਹਾਂ ਅਸੀਂ ਵੀ ਆਪਣੇ ਪੰਜਾਬ ਨੂੰ ਆਪਣੇ ਪਿੰਡ ਨੂੰ ਨੇ ਭੁੱਲਦੇ ਤੇ ਇਹ ਇੱਥੇ ਆਉਣ ਤੇ ਮੇਰਾ ਇਹਨਾਂ ਦਾ ਬਹੁਤ ਸਵਾਗਤ ਕੀਤਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਕੀ ਇਹ ਆ ਵੀ ਪਿੰਡ ਦੇ ਵਿੱਚ ਮੈਂ ਇਹ ਵੇਖਿਆ ਪੁੱਛਿਆ ਸਾਰਿਆਂ ਨੂੰ ਵੀ ਇੱਥੇ ਕੋਈ ਗਰਾਊਂਡ ਨਹੀਂ ਅਜੇ ਤੱਕ ਬਣੀ ਸਟੇਡੀਅਮ ਨਹੀਂ ਬਣਿਆ ਜੇ ਤੁਸੀਂ ਸਰਕਾਰ ਨਾਲ ਮਿਲ ਕੇ ਜਾਂ ਐਮਐਲਏ ਨਾਲ ਮਿਲ ਕੇ ਤੁਸੀਂ ਇਹ ਪਿੰਡ ਵਿੱਚ ਸਟੇਡੀਅਮ ਬਣਾਉਂਦੇ ਹੋ ਤੇ ਉਹ ਸਟੇਡੀਅਮ ਦਾ ਆਉਣ ਵਾਲੇ ਪੀੜ੍ਹੀ ਨੂੰ ਬਹੁਤ ਫਾਇਦਾ ਹੋਏਗਾ ਕਿਉਂਕਿ ਹੁਣ ਗਾਂ ਜਿਹੜਾ ਸਮਾਵਾ ਜੇ ਉਹ ਹਰ ਇੱਕ ਦੇਖਦੀ ਜਿਹੜੀ ਖੇਡਾਂ ਦੀ ਜੰਗ ਵਾ ਨਾ ਇਹਦਾ ਜਿਹ ਹਿੱਸਾ ਲੈਣਾ ਚਾਹੀਦਾ ਵਾ ਕਿਉਂਕਿ ਇਹ ਖੇਡਾਂ ਸਾਨੂੰ ਇੱਕ ਦੂਜਿਆਂ ਨੂੰ ਮਿਲ ਵਰਤਨ ਮਾਤ ਤੇ ਪ੍ਰੇਰਣਾ ਕਰਦੀਆਂ ਹਨ ਇਸ ਕਰਕੇ ਪਿੰਡ ਵਿੱਚ ਸਟੇਡੀਅਮ ਹੋਣਾ ਬਹੁਤ ਜ਼ਰੂਰੀ ਆ ਮੈਂ ਸਰਪੰਚ ਸਾਹਿਬ ਅਤੇ ਹੋਰ ਮੈਂਬਰ ਸਭਾ ਨੂੰ ਬੇਨਤੀ ਕਰਨਾ ਕਿ ਜਲਦੀ ਤੋਂ ਜਲਦੀ ਇਹ ਸਟੇਡੀਅਮ ਬਣਾ ਕੇ ਤੇ ਆਉਣ ਵਾਲੇ ਬੱਚਿਆਂ ਨੂੰ ਉੱਥੇ ਸਟੇਡੀਅਮ ਵਿੱਚ ਪ੍ਰੈਕਟਿਸ ਕਰਾ ਕੇ ਤੇ ਪੰਜਾਬ ਇੰਡੀਆ ਲੈਵਲ ਵਰਲਡ ਲੈਵਲ ਤੱਕ ਆਪਣੀ ਯੋਗਤਾ ਪਾ ਕੇ ਤੇ ਆਪਣੇ ਦੇਸ਼ ਦਾ ਨਾਮ ਉੱਚਾ ਕਰਨਾ